ਚੌਥੀ ਫਲਾਈਟ ਤੋਂ ਡਿਪੋਰਟ ਹੋਕੇ ਆਏ ਪੰਜਾਬ ਦੇ ਚਾਰ ਨੌਜਵਾਨਾਂ ਦੇ ਵਿੱਚ ਇੱਕ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੌਧਰਪੁਰ ਦਾ ਰਹਿਣ ਵਾਲਾ ਹੈ, ਜਿਸ ਦਾ ਨਾਮ ਜੁਗਰਾਜ ਸਿੰਘ ਹੈ, ਜੋ ਕਿ ਆਪਣੀ ਪੂਰੀ ਜ਼ਮੀਨ ਵੇਚ ਕੇ ਕਰਜ਼ਾ ਲੈ ਕੇ ਅਮਰੀਕਾ ਪਹੁੰਚਿਆ ਸੀ, ਜਿਸ ਨੇ ਤਕਰੀਬਨ ਚਾਲੀ ਲੱਖ ਰੁਪਏ ਦਾ ਕਰਜ਼ਾ ਲਿੱਤਾ ਸੀ ਅਤੇ ਚੰਗੇ ਭਵਿੱਖ ਦੇ ਲਈ ਅਮਰੀਕਾ ਗਿਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਹ ਜਲਦੀ ਹੀ ਵਾਪਸ ਘਰ ਮੁੜ ਆਵੇਗਾ। ਇਸ ਮੌਕੇ ਤੇ ਉਸਨੇ ਬਹੁਤ ਜ਼ਿਆਦਾ ਦੁਖੀ ਹਿਰਦੇ ਨਾਲ ਆਪਣੇ ਦੁੱਖਾਂ ਨੂੰ ਮੀਡੀਆ ਸਾਹਮਣੇ ਉਜਾਗਰ ਕੀਤਾ ਹੈ। ਤੁਸੀਂ ਦੇਖੋ ਤੇ ਸੁਣੋ ਕੀ ਕਹਿਣਾ ਹੈ ਜੁਗਰਾਜ ਸਿੰਘ ਦਾ ਹੁਣ ਵਾਪਸ ਆ ਕੇ।
ਅਠਾਈ ਜੁਲਾਈ ਨੂੰ ਗਿਆ ਸੀ ਜੀ ਤੇ ਉੱਥੋਂ ਫਿਰ ਸੂਰੀਨੇਮ ਇਹਨਾਂ ਨੇ ਸਾਨੂੰ ਦਸ ਦਿਨ ਰੋਕਿਆ।
ਉੱਥੇ ਪਹੁੰਚ ਕੇ
ਉੱਥੋਂ ਸਾਨੂੰ ਕਿਹਾ ਸੀ ਤੁਹਾਡੀ ਇੱਥੋਂ ਬਾਇਓਮੈਟ੍ਰਿਕ ਕਰਾਵਾਂਗੇ, ਤੁਹਾਨੂੰ ਇੱਕ ਨੰਬਰ 'ਚ ਵੀਜ਼ੇ ਲਵਾਵਾਂਗੇ, ਫਿਰ ਗਾੜੀ ਅਸੀਂ ਤੁਹਾਨੂੰ ਭੇਜਾਂਗੇ। ਅਤੇ ਉੱਥੇ ਦਸ ਦਿਨ ਰੋਕਿਆ ਸਾਨੂੰ, ਫਿਰ ਸਾਡੇ ਪਾਸਪੋਰਟ ਸਭ ਕੁਝ ਜੋ ਡਾਲਰ ਡੁਲਰ ਸੀ ਸਭ ਡੋਂਕਰਾਂ ਨੇ ਲੈ ਲਏ ਸਾਡੇ ਕੋਲ, ਸਾਰਾ ਕੁਝ ਪਾਸਪੋਰਟ ਸਭ ਕੁਝ ਲੈ ਲਿਆ। ਫਿਰ ਦਸ ਦਿਨ ਉੱਥੇ ਭਾਲਿਆ, ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਤੁਹਾਨੂੰ ਅਗਲੇ ਦੇਸ਼ ਭੇਜਣਾ ਆ, ਉੱਥੋਂ ਤੁਹਾਡਾ ਗਾੜੀ ਕਾਰਵਾਈ ਕਰਾਂਗੇ। ਉੱਥੋਂ ਫਿਰ ਸਾਨੂੰ ਸ਼ਿਪ ਰਾਹੀਂ ਉਹਨਾਂ ਨੇ ਉੱਥੋਂ ਗਾੜੀ ਅਗਲੀ ਕੰਟਰੀ ਘੱਲਿਆ ਜੀ। ਅੱਗੇ ਪਨਾਮਾ ਜੰਗਲ ਥਾਣੀ ਵੀ ਗਏ ਜੀ। ਪਨਾਮਾ ਸਰ ਹਾਲਾਤ ਜੀ ਮਾੜੇ ਹੀ ਹੈ ਜੀ, ਪਨਾਮਾ ਦੇ ਤਾਂ ਬਹੁਤ ਜ਼ਿਆਦਾ ਜੀ।
ਨੌਜਵਾਨਾਂ ਦੀਆਂ ਜਾਂ
ਹਾਂਜੀ, ਇੱਦਾਂ ਹੀ ਲਾਸ਼ਾਂ ਕਈ ਪਈਆਂ ਜੀ, ਹੱਡੀਆਂ ਪਈਆਂ, ਪਿੰਜਰ ਪਏ, ਇੱਦਾਂ ਹੀ ਲਾਸ਼ਾਂ ਵੀ। ਸਾਡੇ ਨਾਲ ਅੱਜ ਤੋਂ ਕੁਛ ਸਮੇਂ ਪਹਿਲੇ ਇੱਕ ਮੁੰਡਾ ਸੀ ਜੀ ਅੰਮ੍ਰਿਤਸਰ ਦਾ, ਅਮਰਜੀਤ ਨਾਂ ਸੀ ਮੁੰਡੇ ਦਾ, ਉਹਦੀ ਡੈਥ ਹੋਈ ਉਦੋਂ ਆਪਾਂ ਕੋਲੰਬੀਆ ਸੀ ਅਤੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤਾਂ ਉਹਦੀ ਉਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ। ਉੱਦਾਂ ਹੀ ਉਹਦੇ ਕੱਪੜੇ ਕੁੱਪੜੇ ਜਿਹੜੇ ਉੱਦਾਂ ਵੇਖੇ, ਬੋਡੀ ਪੂਰੀ ਡੈਥ ਹੋ ਜਾਂਦੀ, ਪੇਪਰ ਸਿਲਵਰ ਪਾ ਦਿੰਦੇ ਉੱਥੇ ਹੀ, ਜਾਂ ਫਿਰ ਡੌਂਕਰ ਉਹ ਲਾਸ਼ ਨੂੰ ਚੁੱਕ ਕੇ ਅਤੇ ਪਾਣੀ ਸੁੱਟ ਦਿੰਦਾ ਹੈ, ਮੱਛੀਆਂ ਮੁੱਛੀਆਂ ਖਾ ਜਾਂਦੀਆਂ। ਸਰ ਅਸੀਂ ਸੱਤ ਤਰੀਕ ਨੂੰ ਰਾਤ ਨੂੰ ਉੱਥੇ ਸੀ ਫਰਵਰੀ ਦੀ, ਅਤੇ ਸੱਤ ਨੂੰ ਰਾਤ ਨੂੰ ਅਸੀਂ ਬਾਰਡਰ ਕ੍ਰੋਸ ਕੀਤਾ ਜੀ।
ਹੂੰ
ਰਾਤ ਨੂੰ ਦਸ ਗਿਆਰਾਂ ਬਾਰਾਂ ਵਜੇ ਅਸੀਂ ਐਰੀਜ਼ੋਨਾ ਬਾਰਡਰ ਕ੍ਰੋਸ ਕੀਤਾ ਸੀ, ਡੌਂਕਰਾਂ ਨੇ ਕਰਾਇਆ ਜੀ। ਸਰ ਕੈਂਪ 'ਚ ਉੱਥੋਂ ਮੁੜ ਕੇ ਸੱਤ ਅੱਠ ਨੂੰ ਅਸੀਂ ਕੈਂਪ 'ਚ ਪਹੁੰਚੇ, ਉੱਥੇ ਚੌਂਕੀ 'ਚ ਉਹਨਾਂ ਸਾਈਨ ਸੂਨ ਫਿੰਗਰ ਫੁੰਗਰ ਕਰਾਏ ਆ, ਫਿਰ ਉਹਨਾਂ ਕੈਂਪ 'ਚ ਲੈ ਗਏ ਆ ਚੌਂਕੀ 'ਚ, ਅਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ ਚੌਦਾਂ ਤਰੀਕ ਨੂੰ ਇੱਥੇ ਪਨਾਮਾ ਡਿਪੋਰਟ ਕਰਤਾ।
ਕਿੱਥੇ ਰਹੇ ਹੋ?
ਸਰ ਚੌਦਾਂ ਨੂੰ ਪਨਾਮਾ ਆਏ, ਉਹਨਾਂ ਦੇ ਕੋਈ ਯੂ ਐਨ ਦੀ ਕੋਈ ਸੰਸਥਾ ਹੈ ਜੀ, ਉਹ ਓ I am ਵਾਲਿਆਂ ਦੀ, ਅਤੇ ਉਹਨਾਂ ਨੇ ਉਹਨਾਂ ਦੇ ਅੰਡਰ 'ਚ ਹੀ ਅਸੀਂ, ਉਹਨਾਂ ਨੇ ਸਾਨੂੰ ਉੱਥੇ ਹੋਟਲ 'ਚ ਰੱਖਿਆ ਜੀ। ਇੰਡੀਅਨ ਅਸੀਂ ਜਦੋਂ ਅਸੀਂ ਉਹ ਜਹਾਜ਼ ਦੇ ਵਿੱਚ ਆਏ ਹਾਂ, ਉਹਦੇ ਵਿੱਚ ਅਸੀਂ ਤੀਹ ਤੋਂ ਪਲੱਸ ਇੰਡੀਅਨ ਸੀ, ਬਾਕੀ ਹੋਰ ਕੰਟਰੀਆਂ ਦੇ ਦੂਜੇ ਵੀ, ਮਤਲਬ ਸੱਠ ਸੱਤਰ ਜਣੇ ਅਸੀਂ ਜਹਾਜ਼ ਦੇ ਵਿੱਚ ਆਏ, ਜਿਹੜੇ ਆਰਮੀ ਦਾ ਜਹਾਜ਼ ਆਇਆ ਜਿਹੜਾ ਪਨਾਮਾ। ਸਰ ਪੂਰਾ ਹੋਟਲ ਜੀ ਜੀ ਪੂਰੀ ਆਰਮੀ ਲੱਗੀ ਹੈ ਜੀ ਉਹਦੇ ਵਿੱਚ। ਜੇ ਰੂਮ 'ਚ ਕੋਈ ਬਾਹਰ ਆਉਣਾ ਕੁਝ ਕਰਨਾ, ਗੇਟ 'ਤੇ ਗਾੜੀ ਆਰਮੀ ਵਾਲੇ ਦੋ ਦੋ ਇੱਕ ਇੱਕ ਦੋ ਦੋ ਜਣਾ ਗੇਟ 'ਤੇ ਗਾੜੀ ਖਲੋਤਾ ਹੁੰਦਾ ਹੈ। ਨਹੀਂ ਸਰ, ਉਹ ਪੈਸੰਜਰ ਫਲਾਈਟ ਸੀ ਦੂਜੀ, ਆਰਮੀ ਦੀ ਨਹੀਂ, ਤੁਰਕੀ ਏਅਰਲਾਈਨਸ ਸਰ ਉੱਥੋਂ ਭੇਜਿਆ ਆਪਣਾ ਫਲਾਈਟਾਂ ਰਾਹੀਂ ਆਏ ਜੀ ਅਸੀਂ।
ਸੀ ਕੋਈ ਫਲਾਈਟ?
ਉਹ ਪਿੱਛੋਂ ਜਿਹੜੀਆਂ ਬੇਰੀਆਂ ਲਾ ਕੇ ਪਨਾਮਾ ਤੱਕ ਹੀ, ਇੱਥੋਂ ਗਾੜੀ ਕੋਈ ਬੇਰੀ ਨਹੀਂ ਬੱਧੀ, ਕੋਈ ਨਹੀਂ ਲਾਇਆ, ਬਸ ਪਾਸਪੋਰਟ ਲੈ ਲੈਂਦੇ ਸੀ ਜਾਂ ਮੰਨ ਲਾ ਏਅਰਪੋਰਟ ਉਹਨਾਂ ਨੂੰ ਪਾਇਲਟ ਵਾਲਿਆਂ ਨੂੰ ਦੇ ਦਿੰਦੇ ਸੀ ਜਾਂ ਏਅਰ ਹੋਸਟਸ ਨੂੰ, ਜਾਂ ਪਾਸਪੋਰਟ ਫੜਾ ਦਿੰਦੇ ਵੀ ਜਿੱਥੇ ਅਗਲੀ ਸਟੇਅ ਆ ਤੁਸੀਂ ਉੱਤਰ ਕੇ ਪਾਸਪੋਰਟ ਦੇ ਦਿਓ ਇਹਨਾਂ ਨੂੰ, ਇਮੀਗ੍ਰੇਸ਼ਨ ਵਾਲਿਆਂ ਨੂੰ ਦੇ ਦਿਓ, ਜਾਂ ਕਿਸੇ ਨੂੰ ਵੀ ਜੇ ਭੱਜਣ ਨਾ ਜਾਂ ਕੋਈ ਪਾਸੇ ਜਾਣ। ਕੋਈ ਜੀ ਸੁਪਨਾ ਤਾਂ ਸੋਚਦਾ ਹੀ ਹੈ ਜੀ, ਕਰਜ਼ਾ ਚੁੱਕਿਆ ਪੈਲੀ ਵੇਚ ਕੇ ਜੀ, ਸੋਚਿਆ ਵੀ ਕੋਈ ਕਮਾਵਾਂਗੇ ਕਰਾਂਗੇ, ਅਤੇ ਪਤਾ ਨਹੀਂ ਜੀ ਵੀ ਇਹ ਕੁਝ ਹੋਣਾ ਜੀ। ਇਹ ਕੁਛ ਏਜੰਟਾਂ ਦੀ ਢਿੱਲ ਕਰਕੇ ਵੀ ਹੋਇਆ ਜੀ ਕੁਛ।
Aone Punjabi Tv ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।